ਇਹ ਉਹਨੂੰ ਕਵਰ ਕਰਨ ਲਈ ਪਹੁੰਚੇ ਹਾਂ ਅੱਜ ਵੀ ਇਸ ਮੀਟਿੰਗ ਦੇ ਅੰਦਰ ਮੇਰੇ ਨਾਲ ਸਾਡੇ ਐਮਐਲਏ ਸਹਿਬਾਨ ਔਰ ਮੇਰੇ ਕੈਬਨਿਟ ਦੇ ਕਲੀਗ ਲਾਜ਼ਿਤ ਭੁੱਲਰ ਜੀ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਸਵਰਨ ਸਿੰਘ ਤੁਣ ਜੀ ਮਨਜਿੰਦਰ ਸਿੰਘ ਲਾਲਪੁਰਾ ਜੀ ਸਾਰੇ ਐਮਐਲਏ ਸਹਿਬਾਨ ਔਰ ਸਾਰੇ ਦਰਜਾ ਬਦਰਜਾ ਸਾਰੇ ਚੇਅਰਮੈਨ ਸਹਿਬਾਨ ਔਰ ਸਾਡੇ ਤਰਨਤਨ ਜ਼ਿਲ੍ਹੇ ਦੇ ਏਡੀਸੀ ਜਿਹੜੇ ਅੱਜ ਕੇ ਡਿਪਟੀ ਕਮਿਸ਼ਨਰ ਦੀ ਡਿਊਟੀ ਬਿਮਾ ਰਹੇ ਨੇ ਕਿਉਂਕਿ ਡਿਪਟੀ ਕਮਿਸ਼ਨਰ ਸਹਿਬਾਨ ਜਿਹੜੇ ਨੇ ਵਟ ਆਫ ਸਟੇਟ ਕਿਸੇ ਮੀਟਿੰਗ ਚ ਗਏ ਹੋਏ ਲਗੇ ਮਾਨਯੋਗ ਐਸਐਸਪੀ ਸਹਿਬਾਨ ਔਰ ਸਾਰੇ ਅਦਰ ਜਿਹੜੇ ਆਫੀਸਰ ਆਏ ਨੇਗੇ ਸੋ ਬਹੁਤ ਅੱਛੀ ਅੱਜ ਦੀ ਪਹਿਲੀ ਮੀਟਿੰਗ ਹੋਈ ਆ ਤਰਨਤਾਰਨ ਡਿਸਟ੍ਰਿਕਟ ਦੀ ਪਹਿਲੀ ਮੀਟਿੰਗ ਸੀ ਥੋੜੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁਖਬਦਰੀ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਕਿ ਨਸ਼ਿਆਂ ਦੇ ਵਿਰੁੱਧ ਇੱਕ ਜੁੱਦ ਦੀ ਜੜੀ ਆ ਪੰਜਾਬ ਸ਼ੁਰੂਆਤ ਕੀਤੀ ਜਾਵੇ ਔਰ ਉਸ ਜਿਹੜੀ ਸਬ ਕਮੇਟੀ ਦਾ ਗਠਨ ਕੀਤਾ ਗਿਆ ਉਸ ਸਬ ਕਮੇਟੀ ਦੇ ਅੰਦਰ ਮੈਨੂੰ ਬਤੌਰ ਉਹਦਾ ਚੇਅਰਮੈਨ ਬਣਾਇਆ ਗਿਆ ਔਰ ਮੇਰੇ ਨਾਲ ਲਾਲਜੀਤ ਪੋਲਰ ਜੀ ਤਰਨਪ੍ਰੀਤ ਸੌਂਦ ਜੀ ਅਮਨ ਅਰੋੜਾ ਜੀ ਡਾਕਟਰ ਬਲਬੀਰ ਜੀ ਇਹ ਸਾਰੇ ਮੈਂਬਰ ਸਹਿਬਾਨ ਲਾ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਸਾਰੇ ਅਫਸਰ ਸਹਿਬਾਨ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ ਅੱਜ ਦੀ ਜਿਹੜੀ ਮੇਰੀ ਮੀਟਿੰਗ ਆ ਪਹਿਲੀ ਮੀਟਿੰਗ ਤਰਨਤਾਰ ਨਾਲ ਔਰ ਸੈਕੰਡ ਮੀਟਿੰਗ ਪਠਾਨਕੋਟਾ ਥਰਡ ਮੀਟਿੰਗ ਜਿਹੜੀ ਆ ਗੁਰਦਾਸਪੁਰਾ ਸੋ ਸਾਰੇ ਅਫਸਰ ਸਹਿਬਾਨ ਦੇ ਨਾਲ ਮੀਟਿੰਗ ਹੋਈ ਆ ਔਰ ਸਾਰੇ ਅਫਸਰ ਸਹਿਬਾਨ ਨੇ ਪੰਜਾਬ ਦਾ ਅਸੀਂ ਪਹਿਲਾ ਡਿਸਟ੍ਰਿਕਟ ਬਣਾਵਾਂਗੇ ਜਿਹੜਾ ਨਸ਼ਾ ਮੁਕਤ ਹੋਊਗਾ ਬਹੁਤ ਅੱਛੀ ਗੱਲ ਆ ਸਾਰਿਆਂ ਨੇ ਆਪਣੇ ਆਪਣੇ ਪੁਲਿਸ ਸਟੇਸ਼ਨਾਂ ਦੀ ਗੱਲ ਕੀਤੀ ਆ ਆਪਣੀਆਂ ਸਬਡਿਵੀਜ਼ਨਾਂ ਦੀ ਗੱਲ ਕੀਤੀ ਆ ਸੋ ਸਾਰੇ ਐਮਐਲਏ ਸਹਿਬਾਨ ਨੇ ਆਪਣੇ ਵਿਊ ਰੱਖੇ ਨੇਗੇ ਔਰ ਮੈਨੂੰ ਜਿਸ ਤਰ੍ਹਾਂ ਬੜਾ ਖੁਸ਼ੀ ਹੋਈ ਕਿ ਸਾਡੇ ਬੰਜਿੰਦਰ ਸਿੰਘ ਲਾਲਪੁਰਾ ਜੀ ਨੇ ਕਿਹਾ ਕਿ ਉਹਨਾਂ ਦੇ ਹਲਕੇ ਦੇ 80 ਪਿੰਡਾਂ ਨੇ 80 ਪਿੰਡਾਂ ਨੇ ਮਤੇ ਪਾਏ ਨੇ ਰੈਜ਼ੋਲੂਸ਼ਨ ਪਾਏ ਨੇ ਕਿ ਅਸੀਂ ਆਪਣੇ ਪਿੰਡਾਂ 'ਚ ਨਸ਼ੇ ਨਹੀਂ ਵਿਕਣ ਦੇਵਾਂਗੇ ਨਸ਼ਿਆਂ ਨੂੰ ਖਤਮ ਕਰਾਂਗੇ ਸੋ ਇਸੇ ਤਰ੍ਹਾਂ ਦਾ ਪ੍ਰਣ ਜਿਹੜਾ ਉਹ ਸਾਡੇ ਸਾਰੇ ਐਮਐਲਏ ਸਹਿਬਾਨ ਨੇ ਸਾਰੇ ਚੇਅਰਮੈਨ ਸਹਿਬਾਨ ਨੇ ਲਿਆਗਾ ਔਰ ਸਾਰੇ ਅਫਸਰ ਸਹਿਬਾਨ ਨੇ ਯਕੀਨ ਦਿਵਾਇਆਗਾ ਕਿ ਅਸੀਂ ਸਾਰੇ ਖੁਦ ਨਾਲ ਲੱਕੇ ਪਿੰਡ ਪਿੰਡ ਜਾਵਾਂਗੇ ਇਸ ਵਿੱਚ ਮੈਨੂੰ ਜਿੱਥੇ ਨਸ਼ਾ ਤਸਕਰਾਂ ਦੇ ਖਿਲਾਫ ਵੱਡਾ ਹਮਲਾ ਹੋਊਗਾ ਜਿੱਥੇ ਡਰੱਗ ਪੈਡਲਰ ਦੇ ਖਿਲਾਫ ਵੱਡਾ ਹਮਲਾ ਹੋਊਗਾ ਉੱਥੇ ਸੁਸਾਇਟੀ ਨੂੰ ਜਿਹੜੀ ਆ ਸਮਾਜ ਨੂੰ ਵੀ ਨਾਲ ਲੈ ਕੇ ਚਲਿਆ ਜਾਊ ਕਿਉਂਕਿ ਜਦ ਤੱਕ ਸਮਾਜ ਨਾਲ ਨਹੀਂ ਚੱਲਦਾ ਜਾ ਤੱਕ ਲੋਕ ਨਾਲ ਨਹੀਂ ਚੱਲਦੇ ਜਦ ਤੱਕ ਚੁਣੇ ਹੋਏ ਪਤਰੀ ਨਾਲ ਨਹੀਂ ਚੱਕਤੇ ਮੈਂ ਸਮਝਦਾ ਮਹਿਮ ਜਿਹੜੀ ਉਹ ਸਫਲ ਨਹੀਂ ਹੋ ਸਕਦੀ ਸੋ ਬਹੁਤ ਅੱਛਾ ਲੱਗਿਆ ਅੱਜ ਦੀ ਮੀਟਿੰਗ ਦੇ ਅੰਦਰ ਔਰ ਇਸ ਤੋਂ ਬਿਨਾ ਬਹੁਤ ਇੱਕ ਹੋਰ ਅੱਛੀ ਸ਼ੁਰੂਆਤ ਜਿਹੜੀ ਆ ਤਰਨ ਤਰਜੋਈ ਆ ਕਿ ਜਿਹੜੇ ਲਗਭਗ ਇਹਨਾਂ ਨੇ ਆਇਡੈਂਟੀਫਾਈ ਕੀਤੇ ਨੇਗੇ 87 ਪਿੰਡ 87 ਬਲੇਜ਼ਰ ਜਿਹੜੇ ਨੇ ਕੋ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਦੇ ਅੰਦਰ ਵਾਲੀਬਾਲ ਨੈਟ ਲਵਾਏ ਜਾਣਗੇ ਵਾਲੀਬਾਲ ਦੇ ਕਿਟਾਂ ਬਟੀਆਂ ਜਾਣਗੀਆਂ ਵਾਲੀਬਾਲ ਦੇ ਨੈਟ ਦਿਲਵਾਏ ਜਾਣਗੇ ਯਾਨੀ ਕਿ ਸਪੋਰਟਸ ਵਾਲ ਸਪੋਰਟਸ ਵੱਲ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਊਗਾ ਵੈਸੇ ਬਹੁਤ ਵੱਡੇ ਪੱਧਰ ਤੇ ਕੰਮ ਜਿਹੜਾ ਉਹ ਸਪੋਰਟਸ ਦੇ ਅੰਦਰ ਹੋ ਰਿਹਾ ਪਰ ਲੇਕਿਨ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਉਹ ਵੀ ਹੋ ਰਿਹਾ ਤਾਂ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਵੱਲ ਲਾਇਆ ਜਾਵੇ ਸਪੋਰਟਸ ਵੱਲ ਆ ਜਾਵੇ ਸੋ ਮੈਂ ਸਮਝਦਾ ਕਿ ਜੋ ਨਸ਼ਿਆਂ ਦੇ ਵਿਰੁੱਧ ਜੰਗ ਸਰਦਾਰ ਭਗਵੰਤ ਸਿੰਘ ਮਾਜੀ ਨੇ ਸ਼ੁਰੂਆਤ ਕੀਤੀ ਆ ਉਹਦੇ ਅੰਦਰ ਭਰਮਾ ਹੰਗਾਰਾ ਜਿਹੜਾ ਉਹ ਜ਼ਿਲ੍ਹਾ ਤਰਨਤਾਲ ਵੱਲੋਂ ਮਿਲ ਰਿਹਾ ਔਰ ਸਾਰੇ ਅਧਿਕਾਰੀਆਂ ਵੱਲੋਂ ਮਿਲ ਰਿਹਾ ਔਰ ਸਭ ਨੇ ਪ੍ਰਣ ਕੀਤਾਗਾ ਔਰ ਸਭ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਰਹੀਆਂ ਕਿ ਕਿਸੇ ਕਿਸਮ ਦੀ ਜੜੀ ਆ ਉਹ ਟਿੱਲ برداشت ਨਹੀਂ ਹੋਊਗੀ ਕੋਈ ਵੀ ਬੰਦਾ politically interfere ਨਹੀਂ ਕਰੂਗਾ ਕੋਈ ਵੀ ਕਿਸੇ ਨੂੰ ਛਡਾਉਣ ਦੀ ਗੱਲ ਨਹੀਂ ਕਰੂਗਾ ਕੋਈ ਵੀ ਕਿਸੇ ਕੰਮ ਚ ਇਨਵੋਲਵ ਨਹੀਂ ਹੋਊਗਾ ਬਲਕਿ ਜਿੱਥੇ ਨਸ਼ਿਆਂ ਨੇਗੇ ਇਸ ਮੁਹਿੰਮ ਹੋਊਗੀ ਉਹਨੂੰ ਹੋਰ ਸਟਰੋਂਗ ਕਰਨ ਲਈ ਉਹਨੂੰ ਹੋਰ ਤਾਕਤ ਦੇਣ ਦੇ ਲਈ ਸਾਰੇ ਇੱਕ ਮੁੱਢ ਤੇ ਇਕਜੁੱਟ ਹੋ ਕੇ ਉਸ ਲੜਾਈ ਦਾ ਸਾਥ ਦੇਣਗੇ ਔਰ ਇਹ ਵੀ ਨਾਲ ਦੀ ਨਾਲ ਹੋਇਆਗਾ ਕਿਤੇ ਕੋਈ ਵੀ ਕਿਸੇ ਕਿਸਮ ਦੀ ਐਫ ਆਈ ਆਰ ਕਰਨ ਦੇ ਅੰਦਰ ਜਾਂ ਦੋਸ਼ੀ ਨੂੰ ਫੜਨ ਦੇ ਅੰਦਰ ਜਾਂ ਦੋਸ਼ੀ ਦੀ ਚਾਰਜੀਟ ਫਾਈਲ ਕਰਨ ਦੇ ਅੰਦਰ ਜਿਸ ਲੈਵਲ ਤੇ ਵੀ ਡਿਲੇ ਹੋਊਗੀ ਤੋ ਉਹ ਵੀ ਬਰਦਾਸ਼ਤ ਨਹੀਂ ਹੋਊਗੀ ਕਿਉਂਕਿ ਇਹ ਵੀ ਇੱਕ ਮੈਕੈਨਿਜ਼ਮ ਆ ਸਾਰੇ ਕੇਸ ਨੂੰ ਤਿਆਰ ਕਰਕੇ ਅਦਾਲਤ ਦੇ ਅੰਦਰ ਲੈ ਕੇ ਜਾਣਾ ਫਿਰ ਅਦਾਲਤਾਂ ਦਾ ਕੰਮ ਆ ਸਜ਼ਾ ਦੇਣੀ ਜਾਂ ਉਹਦਾ ਕੀ ਹੋਣਾਗਾ ਉਹ ਇੱਕ ਅਲੱਗ ਪ੍ਰਕਿਰਿਆ ਹੈਗੀ ਸੋ ਉਸ ਪ੍ਰਕਿਰਿਆ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੇ ਪੁਲਿਸ ਅਫਸਰ ਦੀ ਡਿਊਟੀ ਆ ਸੋ ਸਾਰੇ ਡਿਊਟੀ ਜਿਹੜੇ ਨੇ ਤੰਦ ਇਹੀ ਨਰਵਾਉਣਗੇ ਔਰ ਇਸ ਤੋਂ ਬਿਨਾ ਜਿਹੜੇ ਡਰੱਗ ਪੈਡਲਰ ਜਿਹਨਾਂ ਡਰੱਗ ਪੈਡਲਰ ਨੇ ਨਸ਼ੇ ਤਸਕਰਾਂ ਨੇ ਆਪਣੀ ਪ੍ਰਾਪਰਟੀ ਜਿਹੜੀ ਆ ਉਹ ਨਸ਼ੇ ਵੇਚ ਕੇ ਬਣਾਈ ਆ ਲੋਕਾਂ ਨੂੰ ਨਸ਼ੇ 'ਚ ਗਲਤਾਨ ਕਰਕੇ ਲਾਈਆ ਔਰ ਸੋਸਾਇਟੀ ਦੇ ਅੰਦਰ ਆਪਣਾ ਮਾੜਾ ਕਾਰੋਬਾਰ ਕੀਤਾਗਾ ਉਹਨਾਂ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਵੀ ਆਈਡੈਂਟੀਫਾਈ ਕੀਤੀ ਜਾ ਰਹੀ ਆ ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਸਾਰੀ ਪ੍ਰਾਪਰਟੀ ਜਿਹਨਾਂ ਦੀ ਤਾਂ ਅਟੈਚ ਹੋ ਚੁੱਕੀ ਆ ਬਹੁਤ ਸਾਰਿਆਂ ਦੀ ਅਟੈਚ ਹੋ ਚੁੱਕੀ ਆ ਐਸਐਸਪੀ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੀਆਂ ਅਟੈਚ ਹੋ ਚੁੱਕੀਆਂ ਨਹੀਂਆਂ ਤਾਂ ਜਿਹੜੀ ਅਟੈਚ ਨਹੀਂ ਹੋਈ ਜਿਹੜੀ ਪ੍ਰਾਪਰਟੀ ਅਟੈਚ ਨਹੀਂ ਹੋਈ ਸੋ ਉਸ ਪ੍ਰਾਪਰਟੀ ਨੂੰ ਜਲਦੀ ਅਟੈਚ ਕੀਤਾ ਜਾਊਗਾ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦੇ ਕਾਰੋਬਾਰ ਦੇ ਅੰਦਰ ਆ ਉਹ ਨਾਜਾਇਜ਼ ਕਮਾਈ ਜਿਹੜੀ ਕੀਤੀ ਹੈ ਉਹ ਤੋਂ ਕੋਈ ਨਾਜਾਇਜ਼ ਪ੍ਰਾਪਰਟੀ ਨਾ ਬਣਾ ਸਕੇ ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਐਨੀ ਕੁਰੀਜ਼ ਬਸ ਜੀ ਆਪਣੇ ਕਿਸਾਨਾਂ ਵੱਲੋਂ ਸਵਾਲ ਘੜੇ ਕਿਤੇ ਜਾ ਰਹੇ ਕਿ ਸਾਨੂੰ ਰੈਸਟ ਕੀਤਾ ਜਿਹੜਾ ਚੰਡੀਗੜ੍ਹ ਟੋਲਰ ਨਹੀਂ ਕੀਤਾ ਜਾ ਰਹੇ ਦੇਖੋ ਅੱਜ ਦੀ ਆਪਾਂ ਡਰਗ ਤੇ ਗੱਲ ਕਰੀਏ ਨਸ਼ਿਆਂ ਦੀ ਗੱਲ ਤੇ ਪਲੀਜ਼ ਜੀ ਬਾਕੀ ਖਾਸ ਕਰਕੇ ਜਿਹੜੇ ਡਰੋਨ ਜਿਹੜੇ ਪਾਕਿਸਤਾਨ ਵੱਲੋਂ ਆਉਂਦੇ ਨੇ ਬਿਲਕੁਲ ਕੱਲ ਹੀ ਅਸੀਂ ਜਿਹੜੀ ਡਰੋਨ ਟੈਕਨੋਲੋਜੀ ਆ ਐਂਟੀ ਡਰੋਨ ਜਿਹੜੀ ਡ్రਾਈਵਰ ਇਹ ਜਿਹੜਾ ਐਂਟੀ ਡਰੋਨ ਗਨਸ ਕਿਵੇਂ ਖਰੀਦਰੀਆਂ ਨੇ ਪਰਚੇਜ਼ ਕਰਨ ਸੀ ਉਹ ਟੈਕਨੋਲੋਜੀ ਜਿਹੜੀ ਆ ਦੇਖੀ ਹੈਗੀ ਔਰ ਉਸ ਦੇ ਅੰਦਰ ਅੱਜਕੱਲ ਸਾਡੇ ਡੀਜੀਪੀ ਸਾਹਿਬ ਆਨੇ ਤੇ ਕੰਪਨੀ ਆਈਆਂ ਸੀਗੀਆਂ ਕਿ ਕਿਸ ਤਰ੍ਹਾਂ ਡਰੋਨ ਜਿਹੜੇ ਆਉਂਦੇ ਨੇ ਕਿ ਸਰਦੋਪਾੜ ਡਰੋਨ ਆਉਂਦੇ ਨੇ ਕਿਉਂਕਿ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ ਤਰਨਤਾਨ ਦੀ ਮੈਂ ਗੱਲ ਕਰਾਂ ਗੁਰਦਾਸ ਦੀ ਗੁਰਦਾਸਪੁਰ ਦੀ ਗੱਲ ਕਰੀਏ ਪਠਾਨਕੋਟ ਦੀ ਗੱਲ ਕਰੀਏ ਫਿਰੋਜ਼ਪੁਰ ਦੀ ਗੱਲ ਕਰੀਏ ਇੱਕ ਵੱਡਾ ਜਿਹੜਾ ਬਾਰਡਰ ਹੈਗਾ ਉਹ ਸਾਡਾ ਸਰਾਤੇ ਲੱਗਦਾਗਾ ਸੋ ਉਹਦੇ ਅੰਦਰ ਜੋ ਡਰੋਨ ਦੇ ਰਾਹੀਂ ਨਸ਼ਾ ਆਉਂਦਾਗਾ ਉਹਨੂੰ ਕਿੱਦਾਂ ਅਸੀਂ ਡਿਫਿਊਜ਼ ਕਰਨਾ ਹੈ ਕਿੱਦਾਂ ਉਹਨੂੰ ਨਿਊਟ੍ਰਲਾਈਜ਼ ਕਰਨਾ ਹੈਗਾ ਕਿੱਦਾਂ ਉਹਨੂੰ ਥੱਲੇ ਸਿੱਟਣਾ ਹੈਗਾ ਉਹਦੇ ਲਈ ਅਸੀਂ ਨਵੀਂ ਜਿਹੜੀ ਟੈਕਨੋਲੋਜੀ ਆ ਅਡਾਪਟ ਕਰ ਰਹੇ ਹਾਂਗੇ ਸੋ ਅਸੀਂ ਕੱਲ ਮੋਡਿਊਲਸ ਉਹ ਦੇਖੇ ਨੇਗੇ ਅਸੀਂ ਉਹ ਸਾਰਾ ਦਾ ਸਟੱਡੀ ਕਰ ਰਹੇ ਹਾਂਗੇ ਬੜੇ ਜਲਦੀ ਜਿਹੜਾ ਉਹ ਪੰਜਾਬ ਪੁਲਿਸ ਦੀ ਜਿਹੜੀ ਫੋਰਸ ਦੇ ਅੰਦਰ ਉਹਨੂੰ ਸ਼ਾਮਿਲ ਕੀਤਾ ਜਾਊਗਾ ਸੋ ਬਿਲਕੁਲ ਕੁਝ ਵੀ